ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਖੁਸ਼ੀ ਚੋਪੜਾ। malout ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇੱਕ ਰਿਸ਼ਤੇਦਾਰ ਦੇ ਵੱਲੋਂ ਆਪਣੇ ਹੀ ਰਿਸ਼ਤੇਦਾਰਾਂ ਦੇ ਘਰ ਦੇ ਅੰਦਰ ਵੜ ਕੇ ਤੋੜ-ਫੋੜ ਕੀਤੀ ਗਈ ਹੈ ਤੇ ਬਾਅਦ ਦੇ ਵਿੱਚ ਸਾਰਾ ਜੋ ਸਮਾਨ ਹੈ ਉਸ ਨੂੰ ਵੀ ਚੁੱਕ-ਚੁੱਕ ਸੁੱਟਿਆ ਗਿਆ ਹੈ। ਸਾਰਾ ਨੁਕਸਾਨ ਘਰ ਦੇ ਵਿੱਚ ਹੋਇਆ ਹੈ ਤੇ ਪਰਿਵਾਰਕ ਮੈਂਬਰ ਰੋਂਦੇ ਕੁਰਲਾਉਂਦੇ ਨਜ਼ਰ ਆ ਰਹੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਜੋ ਰਿਸ਼ਤੇਦਾਰ ਹੈ ਉਹਨਾਂ ਦੀ ਆਪਸੀ ਝੜਪ ਕਾਫੀ ਸਮੇਂ ਤੋਂ ਚਲਦੀ ਹੋਈ ਨਜ਼ਰ ਆ ਰਹੀ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਪਹੁੰਚਦੇ ਨੇ ਤੇ ਸਾਰਾ ਜੋ ਸਮਾਨ ਹੈ ਉਸ ਦੀ ਤੋੜ-ਫੋੜ ਕਰਨੀ ਸ਼ੁਰੂ ਕਰ ਦਿੰਦੇ ਨੇ। malout ਦੇ ਵਿੱਚ ਲਗਾਤਾਰ ਗੁੰਡਾਗਰਦੀ ਦੇ ਮਾਮਲੇ ਵੱਧਦੇ ਜਾ ਰਹੇ ਨੇ ਤੇ ਬਾਕੀ ਜਾਣਕਾਰੀ ਦੇ ਲਈ ਸਾਡੇ ਨਾਲ ਇਸ ਸਮੇਂ ਜਤਿਨ ਜੁੜ ਚੁੱਕੇ ਨੇ malout ਤੋਂ। ਜੀ ਜਤਿਨ, ਆਖਿਰਕਾਰ ਇਹ ਜੋ ਪੂਰਾ ਮਾਮਲਾ ਕੀ ਸੀਗਾ ਤੇ ਘਰ ਦੇ ਵਿੱਚ ਜੋ ਤੋੜ-ਫੋੜ ਕਿਉਂ ਕੀਤੀ ਗਈ ਹੈ?
ਆ ਬਿਲਕੁਲ ਖੁਸ਼ੀ, ਮੈਂ ਦੱਸ ਦੇਣਾ ਚਾਹੁੰਦਾ ਕਿ malout ਦੇ ਵਿੱਚ ਲਗਾਤਾਰ ਗੁੰਡਾਗਰਦੀ ਦੇ ਮਾਮਲੇ ਵੱਧਦੇ ਨਜ਼ਰ ਆ ਰਹੇ ਨੇ। ਰੋਜ਼ ਗੁੰਡਾਗਰਦੀ malout ਦੇ ਵਿੱਚ ਅ, ਲਾਜ਼ਮੀ ਹੁੰਦੀ ਹੈ, ਕਿਉਂਕਿ ਪੁਲਿਸ ਤੇ ਪੰਜਾਬ ਦੀ law and order ਦੀ ਸਥਿਤੀ ਨੂੰ ਦੇਖਦੇ ਹਾਂ ਤਾਂ ਬਹੁਤ ਬੁਰੇ ਹਾਲਾਤ ਨਜ਼ਰ ਆਏ ਨੇ। ਤਾਂ ਉਸ ਨੂੰ ਲੈ ਕੇ ਕਿ ਆਖਿਰਕਾਰ ਕਿਸ ਵਜ੍ਹਾ ਦੇ ਨਾਲ ਗੁੰਡਾਗਰਦੀ ਹੋਈ ਹੈ, ਕਾਰਨ ਤਾਂ ਬਿਲਕੁਲ ਨਹੀਂ ਇਹ ਪਤਾ ਨਹੀਂ ਲੱਗਿਆ, ਕਿਉਂਕਿ ਕਹੇ ਤੇ ਸੰਤੁਸ਼ਟੀ ਕਾਰਨਾਂ ਦੀ ਨਹੀਂ ਹੋਈ ਹੈ। ਕੁਝ ਦੇਰ ਬਾਅਦ ਪਰਿਵਾਰ ਦੁਬਾਰਾ ਅੱਜ ਦੇਰ ਰਾਤ ਪੁਲਿਸ ਸਟੇਸ਼ਨ ਜਿਹੜੀ ਹੈ ਐਪਲੀਕੇਸ਼ਨ, ਜਿਹੜੀ ਆਪਣੀ ਦਰਖਾਸਤ ਆ, ਉਹ ਵੀ ਥਾਣੇ ਦੇ ਵਿੱਚ ਪਹੁੰਚੀ ਹੈ, ਸ਼ਿਕਾਇਤ ਦਿੱਤੀ ਹੈ ਥਾਣੇ ਦੇ ਵਿੱਚ। ਤਾਂ ਹੁਣ ਅ, ਦੇਖਣਾ ਹੋਵੇਗਾ ਪੁਲਿਸ ਦੇ ਉੱਤੇ ਕੀ ਕਿਸ ਮਾਇਨੇ ਨੇ ਪੁਲਿਸ ਦੇ ਉੱਪਰ ਇਹਨੇ ਗੁੰਡਾਗਰਦੀਆਂ ਦੇ, ਆਖਿਰਕਾਰ ਕਿਉਂ ਨਹੀਂ ਪੁਲਿਸ ਸਖਤੀ ਕਰਦੀ। ਸਵਾਲ ਇਹ ਬਣਿਆ ਹੋਇਆ ਹੈ ਕਿ ਪਿਛਲੇ ਕਈ ਦਿਨਾਂ ਤੋਂ ਗੁਰੂ ਰਵਿਦਾਸ ਨਗਰ ਹੋਇਆ ਜਾਂ ਫਿਰ ਕੋਈ ਹੋਰ ਮਹੱਲੇ ਪਿੰਡਾਂ ਦੇ ਵਿੱਚ ਲਗਾਤਾਰ ਗੁੰਡਾਗਰਦੀ ਹੋਈ ਹੈ। ਤਿਉਹਾਰਾਂ ਦਾ ਸੀਜ਼ਨ ਹੈ, ਫੈਸਟੀਵਲ ਸੀਜ਼ਨ ਸੀਗਾ, ਇਸ ਨੂੰ ਲੈ ਕੇ ਪੁਲਿਸ ਕਹਿੰਦੀ ਸੀ ਵੀ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ, ਤੁਹਾਡੀ ਸੁਰੱਖਿਆ ਦੇ ਵਿੱਚ ਹਾਜ਼ਰ ਹੈ, ਲੇਕਿਨ ਅ, ਪੁਲਿਸ ਵੱਲੋਂ ਕਿਸੇ ਵੀ ਸੁਰੱਖਿਆ ਜਾਂ ਫਿਰ ਸੇਵਾ ਦੇ ਵਿੱਚ ਹਾਜ਼ਰ ਨਹੀਂ ਦਿਖਿਆ ਗਿਆ।
ਜੀ
ਉੱਥੇ ਗੁੰਡਾਗਰਦੀ malout ਦੇ ਵਿੱਚ ਸ਼ਰੇਆਮ ਦਿਖੀ ਹੈ।
ਜੀ, ਇੱਥੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਪੁਲਿਸ ਵੱਲੋਂ ਇਸ ਸਮੇਂ ਕਿਉਂ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕੋਈ ਬਿਆਨ ਸਾਹਮਣੇ ਆਇਆ?
ਜੀ ਬਿਲਕੁਲ, ਪਰਿਵਾਰਕ ਮੈਂਬਰਾਂ ਨੇ ਕਿਹਾ ਗਿਆ ਹੈ ਕਿ ਸਾਡੀ ਇਨਸਾਫ ਸਾਨੂੰ ਮਿਲਣਾ ਚਾਹੀਦਾ ਹੈ। ਆਖਿਰਕਾਰ ਇਹਨਾਂ ਦੇ ਪਰਿਵਾਰ ਦਾ ਹੀ ਕੋਈ ਰਿਸ਼ਤੇਦਾਰ ਸੀ ਜਿਹਨੇ ਆ ਕੇ ਗੁੰਡਾਗਰਦੀ ਕੀਤੀ। ਥੋੜੇ ਦਿਨ ਪਹਿਲਾਂ ਇਹਨਾਂ ਦੀ ਕੋਈ ਮਾੜੀ ਮੋਟ ਬੋਲਾ ਚਾਲੀ ਘਰਾਂ ਦੇ ਵਿੱਚ ਨਾਰਮਲ ਹੁੰਦੀ ਰਹਿੰਦੀ ਹੈ, ਉਸ ਨੂੰ ਲੈ ਕੇ ਮਾੜਾ ਮੋਟ ਬੋਲਾ ਬੁਲਾਈ ਹੋਈ ਸੀ। ਬੋਲਾ ਬੁਲਾਈ ਤੋਂ ਬਾਅਦ ਅੱਜ ਦੇਰ ਰਾਤ ਉਸਨੇ ਆ ਕੇ ਜਿਹੜੇ ਘਰ ਦੇ ਵਿੱਚ ਤੋੜਾ ਫੋੜੀ ਕੀਤੀ। ਤਾਂ ਅਹ, ਜਿੱਥੋਂ ਤੱਕ ਸੂਤਰਾਂ ਦੇ ਹਵਾਲੇ ਤੋਂ ਹੁਣ ਪਤਾ ਲੱਗਿਆ ਹੈ ਕਿ ਇਹ ਇਸ ਘਰ ਦੇ ਵਿੱਚ ਅੱਗ ਵੀ ਲਗਾਈ ਗਈ ਹੈ, ਬਟ ਉਹਦੀਆਂ ਤਸਵੀਰਾਂ ਕੁਝ ਦੇਰ ਬਾਅਦ ਤੁਹਾਡੇ ਜਿਹੜਾ ਪਹੁੰਚਦੀਆਂ ਕਰ ਦੇਵਾਂਗੇ, ਕਿਉਂਕਿ ਉਸ ਤੋਂ ਬਾਅਦ ਪਰਿਵਾਰ ਅੱਜ ਅਹ, ਕੋਈ ਪ੍ਰੋਟੈਸਟ ਵੀ ਕਰ ਸਕਦਾ ਹੈ ਤੇ ਗੁੰਡਾਗਰਦੀ ਦੇ ਖਿਲਾਫ ਕੁਝ ਵੱਡਾ ਵੀ ਹੋ ਸਕਦਾ ਅੱਜ malout ਦੇ ਵਿੱਚ।
ਜੀ ਜੀ ਤਮਾਮ ਜਾਣਕਾਰੀ ਦੇ ਲਈ ਬਹੁਤ ਧੰਨਵਾਦ। ਜੀ ਹਾਂ, ਦੱਸਦੇ ਕਿ malout ਦੇ ਵਿੱਚ ਲਗਾਤਾਰ ਗੁੰਡਾਗਰਦੀ ਦੇ ਮਾਮਲੇ ਵੱਧਦੇ ਜਾ ਰਹੇ ਨੇ ਤੇ ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਚੁੱਕੇ ਜਾ ਰਹੇ ਨੇ, ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ ਤੇ ਮੌਕੇ ਦੇ ਉੱਪਰ ਮੌਜੂਦ ਪਰਿਵਾਰਕ ਮੈਂਬਰਾਂ ਦੇ ਕੀ ਬਿਆਨ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੁਝ ਤੋੜਦੀ, ਬੋਰਡ ਬੂਡ ਸਭ ਪੱਟਦੀ ਹੈ ਮੇਰੇ। ਮੈਂ ਦਿਹਾੜੀ ਦਾ ਕਰਨ ਵਾਲੀ, ਮੇਰੇ ਕੋਈ ਕਰਨ ਵਾਲਾ ਵੀ ਨਾ, ਮੇਰੇ ਸਾਰਾ ਨੁਕਸਾਨ ਕਰ ਗਈ, ਨਾਲ ਮਾਰ ਕੁਟਾਈ, ਮੇਰੇ ਛੋਰਾ ਮਾਰ ਦਿੱਤਾ।
ਘਰੇ ਬਿਆਨ ਦੇਣਾ।
ਰਾਜਿੰਦਰ ਨਾਮ ਥਾਣੇ ਤੇ ਸ਼ਿਕਾਇਤ।
ਮੇਰੇ ਕੋਈ ਗੱਲ ਨਹੀਂ ਸੀ, ਮੇਰਾ ਭਰਾ ਬੈਠਾ ਸੀ ਘਰੇ, ਨਾਲੇ ਇੱਕ ਮੇਰਾ ਨਾਨਾ ਸੀਗਾ। ਉਹਨਾਂ ਤੇ ਇਹਨੂੰ ਦਾਰੂ ਦੂਰੂ ਮੰਗਾ ਲਈ, ਨਾਲੇ ਪੀ ਲਈ, ਸਬਜ਼ੀ ਲਿਆਂਦੀ ਉਹਨਾਂ ਨੇ, ਸਬਜ਼ੀ ਵੀ ਖਾ ਲਈ। ਨਾਲੇ ਦਾਰੂ ਪੀ ਕੇ ਉਹਨਾਂ ਨਾਲ ਹੀ ਉਹ ਗੱਲਾਂ ਕਰਦਾ ਰਿਹਾ ਕਿੰਨੀ ਦੇਰ ਤੱਕ। ਮੇਰਾ ਕੋਈ ਨਹੀਂ ਰਹਿ ਗਿਆ, ਜਨਾਨੀ ਪਿੱਛੇ ਮੈਨੂੰ ਬੇਦਖਲ ਕੀਤਾ, ਨਾਨਾ ਕਰਦਾ, ਢਿਮਕਾ ਕਰਦਾ। ਮੈਂ ਉਹਨੂੰ ਐਂ ਕਿਹਾ, ਮੈਂ ਕਿਹਾ ਤੈਨੂੰ ਬੇਦਖਲ ਕੀਤਾ, ਤੂੰ ਮੈਨੂੰ ਹੁਣ ਵੀ ਛੱਡ ਦੇ, ਵੀ ਜੇ ਆਪਦੇ ਘਰੇ ਜਾ ਸਕਦਾ ਤੇ ਛੱਡ ਦੇ ਮੈਨੂੰ। ਤੇ ਕਹਿੰਦਾ ਲੈ ਐਵੇਂ ਕਰਤਾ ਉਹ। ਫਿਰ ਉਹਨੇ ਬਾ- ਅਲਮਾਰੀ ਨੂੰ ਉਹ ਮਾਰਿਆ, ਜ਼ੋਰ ਦੀ ਘਸੁੰਨ ਮਾਰਿਆ ਉਹਦੇ 'ਚ। ਫਿਰ ਉਹਨੇ ਸ਼ੀਸ਼ਾ ਤੋੜਿਆ, ਫਿਰ ਉਹਨੇ ਐਲਸੀਡੀ ਤੋੜਤੀ, ਸਾਰੇ ਘਰ 'ਚ ਸਮਾਨ ਆਪਦਾ ਮੋਟਰਸਾਈਕਲ ਸਭ ਕੁਝ ਤੋੜਤਾ ਉਹਨੇ। ਠੀਕ ਹੈ, ਘਰਦਿਆਂ ਨੇ ਬੇਦਖਲ ਕਰਤਾ ਇਹਨੂੰ। ਇਹਨੂੰ ਇਸ ਕਰਕੇ ਮੌਕੇ ਤੇ ਫਾਂਸੀ ਲੈਂਦਾ, ਕਦੇ ਕੁਛ ਕਰਦਾ ਹੈ। ਵੀ ਭਰਾਵਾ ਮੈਂ ਤਾਂ ਬਹੁਤ ਦੁਖੀ ਹੈ, ਮੈਂ ਛੁਟਕਾਰਾ ਲੈਣਾ।
ਤੁਹਾਡਾ ਕੀ ਲੱਗਦਾ?
ਮੇਰਾ ਘਰ ਵਾਲਾ ਹੈ।
ਇਹਦਾ ਘਰ ਵਾਲਾ ਹਸਬੈਂਡ ਇਹਦਾ।
ਤੇ ਸੀਗੇ ਮੈਂ ਇਹਨੂੰ ਬੱਚੇ ਛੱਡੇ, ਮੇਰੀ ਕੁੜੀ ਚਲੀ ਗਈ ਇਸ ਕੰਮ 'ਚ।
ਔਰ ਕੋਈ ਛਡਾਣ ਵਾਲਾ ਆਇਆ ਗਲੀ ਦਾ?
ਦੋ ਮੇਰੇ ਕੋਲ ਮੁੰਡੇ ਆ, ਮੈਂ ਵੱਡਾ ਮੁੰਡਾ ਛੱਡਿਆ ਹੋਇਆ ਨਾਨੀ ਕੋਲ, ਛੋਟਾ ਮੁੰਡਾ ਨਾ ਉਹਨੂੰ ਕੋਈ ਪਿਆਰ ਦਿੰਦਾ ਪਿਓ ਦਾ ਨਾ ਕੁਛ ਵੀ ਕਰਦਾ ਹੈ, ਕੁਛ ਨਹੀਂ।
ਛੁਟਾਣ ਵਾਲਾ ਆਇਆ ਨਾ, ਉਹਨੂੰ ਵੀ ਮਾਰ ਵੀ ਇਹਨੇ ਕਹਿ ਕੇ ਤਲਾਕ ਕਰਵਾਇਆ ਵਾ, ਤੂੰ ਤਲਾਕ ਦੇ ਦੇ ਤੇ ਮੈਂ ਰੱਖੂੰਗਾ ਤੈਨੂੰ।
ਇਹਨੇ ਸਾਨੂੰ ਇਹ ਤਾਂ ਕੁਛ ਨਹੀਂ ਦਿੱਤਾ। ਮੈਂ ਨਾਲ ਜੁੱਤੀਆਂ ਬਣਾਉਂਦੇ ਆ। ਜੇ ਮੈਂ ਕੰਮ ਕਰਦੀ ਆ ਤੇ ਮੈਂ ਸਹੀ ਆ, ਜੇ ਮੈਂ ਕੰਮ ਨਹੀਂ ਕਰਦੀ ਤੇ ਕਹਿ ਦਿੰਦਾ ਤੂੰ ਕੰਮ ਨਹੀਂ ਕਰਦੀ, ਮੇਰੇ ਮੇਰੇ ਤੋਂ ਨਹੀਂ ਤੁਹਾਡਾ ਇਹ ਹੁੰਦਾ। ਮੇਰੇ ਭਰਾ ਨੂੰ ਕਹਿੰਦਾ ਮੈਨੂੰ ਨੌਕਰ ਬਣਾਇਆ ਹੋਇਆ, ਮੈਨੂੰ ਕੁੱਤਾ ਬਣਾਇਆ, ਮੈਨੂੰ ਸੰਗਲੀ ਪਾ ਲਓ।
ਤੇਰਾ ਮੈਂ ਨੌਕਰ ਰੱਖ ਰੱਖਿਆ ਤੂੰ?
ਪੋਲੂ ਕੋਲੇ ਕੰਮ ਕਰਦਾ ਇਹ। ਮੈਂ ਉੱਥੇ ਵੀ ਕਹਿ ਕੇ ਆਈ ਆ ਵੀ ਮੇਰੇ ਕੋਲ ਕੁਛ ਨਾ ਮੰਗਿਓ, ਮੈਂ ਇਹਦਾ ਕੁਛ ਦੇਣਾ ਲੈਣਾ ਨਹੀਂ ਹੈਗਾ
ਕਿਰਾਏ ਤੇ ਰਹਿੰਦੀ ਹੈ,
ਹੂੰ, ਸਹੀ ਹੈ।
ਨਾ।
ਕਿਰਾਏ ਤੇ।
ਇਹਨੇ ਮੈਨੂੰ ਜੋ ਮੈਨੂੰ ਇਹਨੇ ਦਿੱਤਾ ਉਹ ਵੀ ਮਾਫ ਹੈ, ਜੋ ਮੇਰੇ ਤੋਂ ਦਿੱਤਾ ਉਹ ਵੀ ਮਾਫ ਹੈ।
ਹਾਂ।
ਮੈਂ ਇਹਦਾ ਕੁਛ ਨਹੀਂ ਲੈਣਾ ਦੇਣਾ ਤੇ ਬਸ ਮੈਂ ਇਹ ਤੋਂ ਪਿੱਛਾ ਛਡਾਉਣਾ ਚਾਹੁੰਦੀ ਹਾਂ।
ਮੇਰੀ ਮੋਟਰਸਾਈਕਲ ਤੋੜ- ਤੋੜੀ ਹੈ ਨਾ।
ਹਾਂ ਹਾਂ।
ਮੈਂ ਆਇਆ ਦੀਵਾਲੀ ਦੇਣ।
ਤੇਰੀ ਮੋਟਰਸਾਈਕਲ ਹੈ?
ਹਾਂ, ਆਪ ਛੋਰੀ ਨੂੰ ਛੋਰੀ ਨੂੰ ਦੇਣ ਆਇਆ ਦੀਵਾਲੀ, ਠੀਕ ਹੈ ਨਾ?
ਉਹ ਮੈਂ ਚੁੱਪ।
ਇਹਨੇ ਮੋਟਰਸਾਈਕਲ ਮੇਰਾ ਭੰਨਿਆ, ਠੀਕ ਹੈ ਨਾ? ਜਮਾਈ ਹੈ, ਕੋਈ ਚੱਕਰ ਨਹੀਂ, ਮੈਂ ਮਾਫੀ ਮੰਗਦਾ, ਕੋਈ ਚੱਕਰ ਨਹੀਂ। ਮੈਂ ਤਾਂ ਗਿਆ ਸੀ ਪੁਰਾਣੇ ਘਰੇ। ਮੇਰਾ ਕੋਈ ਕਸੂਰ ਹੋ ਦੱਸ ਦੂੰ, ਕੋਈ ਕਸੂਰ ਨਹੀਂ ਮੇਰਾ, ਠੀਕ ਹੈ ਨਾ? ਹਾਂ, ਜੇ ਅਗਰ ਕੋਈ ਕੋਈ ਬੱਚਾ ਚੱਕਦਾ ਹੈ ਨਾ ਆਪਸ਼ਨ ਸਾਹਮਣੇ ਆ ਜਾਏ, ਕੋਈ ਦਿੱਕਤ ਨਹੀਂ, ਠੀਕ ਹੈ ਨਾ? ਮੈਨੂੰ ਜੋ ਜੀ ਮੋਟਰਸਾਈਕਲ ਦੀ ਮੈਨੂੰ ਉਹ ਚਾਹੀਦੀ ਹੈ ਬਸ।
ਕੁਝ ਤੋੜਦੀ, ਬੋਰਡ ਬੂਡ ਸਭ ਪੱਟਦੀ ਹੈ ਮੇਰੇ। ਮੈਂ ਦਿਹਾੜੀ ਦਾ ਕਰਨ ਵਾਲੀ, ਮੇਰੇ ਕੋਈ ਕਰਨ ਵਾਲਾ ਵੀ ਨਾ, ਮੇਰੇ ਸਾਰਾ ਨੁਕਸਾਨ ਕਰ ਗਈ, ਨਾਲ ਮਾਰ ਕੁਟਾਈ, ਮੇਰੇ ਛੋਰਾ ਮਾਰ ਦਿੱਤਾ।
ਘਰੇ।
ਰਾਜਿੰਦਰ ਨਾਮ।